ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ, ਕਿਉਂਕਿ ਗਰਮੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪੈ ਸਕਦੀ ਹੈ ਔਰ ਲੋਕ ਜੂਸ ਪੀ ਕੇ ਗਰਮੀ ਤੋਂ ਰਾਹਤ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਿੰਨੀ ਕੁ ਗਰਮੀ ਮਹਿਸੂਸ ਕਰ ਰਹੇ ਹੋ?
ਬਹੁਤ ਜ਼ਿਆਦਾ ਗਰਮੀ ਲੱਗ ਰਹੀ ਹੈ ਜੀ, ਧੜਾ ਧੜ ਜੂਸ ਪੀ ਰਹੇ ਹਾਂ, ਬਹੁਤ ਜ਼ਿਆਦਾ ਫੀਲ ਹੋ ਰਹੀ ਗਰਮੀ ਮੈਨੂੰ।
ਜੌਂਡਿਸ ਹੋ ਗਿਆ ਜੀ, ਇੰਨੀ ਗਰਮੀ ਆ।
ਆਪਣਾ ਬਚਾਅ ਕਿੱਦਾਂ ਕਰ ਰਹੇ ਹੋ?
ਬਚਾਅ ਵੀ ਜੂਸ ਪੀ ਕੇ ਬਚਾਅ ਕਰ ਰਹੇ ਹਾਂ।
ਬਿਲਕੁਲ ਜੀ, ਗਰਮੀ ਬਹੁਤ ਜ਼ਿਆਦਾ ਹੈਗੀ ਇਸ ਵੇਲੇ। ਬਰਸਾਤ ਵੀ ਮਾਨਸੂਨ ਤੇ ਜੁਲਾਈ ਤੇ ਜਾਣਾ ਹੈ, ਇਸਕੇ ਪਹਿਲੇ ਜੁਲਾਈ ਤੇ ਜਾਣਾ ਨਹੀਂ ਹੈ। ਬਹੁਤ ਗਰਮੀ।
ਫਿਰ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਦੁਬਾਰਾ ਬਣ ਗਈਆਂ ਨੇ। ਪਿਛਲੇ 2-3 ਦਿਨ ਤੋਂ ਫਿਰ ਟੈਂਪਰੇਚਰ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚੱਲ ਰਿਹਾ ਹੈ।
ਮੌਸਮ ਵਿਭਾਗ ਨੇ ਗਰਮੀ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਹੈ। 4 ਦਿਨ ਤੱਕ ਹੀਟ ਵੇਵ ਰਹੇਗੀ ਔਰ ਟੈਂਪਰੇਚਰ 46 ਡਿਗਰੀ ਤੋਂ ਉੱਪਰ ਜਾ ਸਕਦਾ। ਲੁਧਿਆਣਾ ਦੀਆਂ ਸੜਕਾਂ ਦੇ ਹਾਲਾਤ ਦਿਖਾ ਰਹੇ ਆ, ਕਿਉਂਕਿ ਮੌਸਮ ਵਿਭਾਗ ਨੇ ਇਹ ਵੀ ਕਿਹਾ ਕਿ ਜਿਹੜੇ ਲੋਕਾਂ ਨੂੰ ਜ਼ਰੂਰੀ ਕੰਮ ਹੈ ਉਹੀ ਨਿਕਲੋ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸੜਕਾਂ ਤੇ ਨਾ ਨਿਕਲੋ। ਹੀਟ ਵੇਵ ਦੇ ਕਾਰਨ ਤੁਸੀਂ ਬਿਮਾਰ ਹੋ ਸਕਦੇ ਹੋ ਔਰ ਜਿਹੜੇ ਲੋਕ ਹੈ ਉਹ ਗਰਮੀ ਤੋਂ ਦੂਰ ਹੋਣ ਦੇ ਲਈ ਜੂਸ ਪੀ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ, ਕਿਉਂਕਿ ਗਰਮੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪੈ ਸਕਦੀ ਹੈ ਔਰ ਲੋਕ ਜੂਸ ਪੀ ਕੇ ਗਰਮੀ ਤੋਂ ਰਾਹਤ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪੂਰੇ ਉੱਤਰ ਭਾਰਤ ਦੇ ਵਿੱਚ ਗਰਮੀ ਦਾ ਇਸੇ ਤਰ੍ਹਾਂ ਕਹਿਰ ਵੇਖਣ ਨੂੰ ਮਿਲ ਰਿਹਾ। ਕਿੰਨੀ ਕੁ ਗਰਮੀ ਮਹਿਸੂਸ ਕਰ ਰਹੇ ਹੋ?
ਬਹੁਤ ਜ਼ਿਆਦਾ ਗਰਮੀ ਲੱਗ ਰਹੀ ਹੈ ਜੀ, ਧੜਾ ਧੜ ਜੂਸ ਪੀ ਰਹੇ ਹਾਂ, ਬਹੁਤ ਜ਼ਿਆਦਾ ਫੀਲ ਹੋ ਰਹੀ ਗਰਮੀ ਮੈਨੂੰ।
ਮੌਸਮ ਵਿਭਾਗ ਨੇ ਆਖਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੀਟ ਵੇਵ ਰਹੇਗੀ ਪੂਰੀ, ਪੂਰਾ ਟੈਂਪਰੇਚਰ ਉੱਪਰ ਰਹੇਗਾ।
ਚੈੱਕ ਨਹੀਂ ਕੀਤਾ ਵੈਸੇ ਮੈਂ, ਸ਼ਾਇਦ ਵੀ 46 ਤੱਕ ਪਹੁੰਚ ਜਾਏਗਾ ਮੇਰੇ ਹਿਸਾਬ ਨਾਲ।
ਆਪਣਾ ਬਚਾਅ ਕਿੱਦਾਂ ਕਰ ਰਹੇ ਹੋ?
ਬਚਾਅ ਵੀ ਜੂਸ ਪੀ ਕੇ ਬਚਾਅ ਕਰ ਰਹੇ ਹਾਂ। Thank you ਇਹਨਾਂ ਦਾ, ਜੂਸ ਸਾਨੂੰ ਪਿਲਾ ਰਹੇ ਆ।
ਅੱਛਾ, ਗਰਮੀ ਕਿੰਨੀ ਕੁ ਲੱਗਦੀ ਹੈ, ਮਹਿਸੂਸ ਹੁੰਦੀ ਹੈ?
ਜੌਂਡਿਸ ਹੋ ਗਿਆ ਜੀ, ਇੰਨੀ ਗਰਮੀ ਆ। ਗਰਮੀ ਨਾਲ ਲੀਵਰ ਦੇ ਅਟੈਕ ਹੋ ਗਏ, ਫਿਰ ਗਰਮੀ ਬਹੁਤ ਜ਼ਿਆਦਾ।
ਬਿਮਾਰ ਹੋ ਗਏ ਹੋ?
ਹਾਂਜੀ।
ਅੱਛਾ।
ਜੌਂਡਿਸ, ਪੀਲੀਆ ਹੋ ਚੁੱਕਾ ਹੈ।
ਪੀਲੀਆ ਹੋ ਗਿਆ।
ਹਾਂ।
ਅੱਛਾ, ਮੌਸਮ ਵਿਭਾਗ ਆਖਦਾ ਕਿ ਆਉਣ ਵਾਲੇ ਦਿਨਾਂ 'ਚ ਗਰਮੀ ਬਹੁਤ ਪਏਗੀ ਹੁਣ।
ਹੁਣ ਦੇਖੋ ਕੀ ਹੁੰਦਾ ਹੈ, ਕਿੱਦਾਂ ਹੈ ਆਪਾਂ।
ਜੂਸ ਨਾਲ ਕਿੰਨੀ ਕੁ ਰਾਹਤ ਮਿਲਦੀ ਹੈ?
ਬਸ ਠੰਡਕ ਹੈ ਜੀ, ਕੁਝ ਦੇਰ, ਅੱਧਾ ਘੰਟਾ, 15 ਮਿੰਟ ਜਾਂ ਹਵਾ ਜੋ ਗਰਮੀ 'ਚ ਨਿਕਲ ਗਏ ਨਾਲ ਹੀ ਫਿਰ ਉਦਾਂ ਹੀ ਹਾਲ ਹੋ ਜਾਣਾ।
ਤੁਸੀਂ ਵੀ ਗਰਮੀ ਤੋਂ ਰਾਹਤ ਲਈ ਜੂਸ ਪੀਣ ਆਏ ਹੋ?
ਹਾਂਜੀ।
ਹੈਂ? ਕਿੰਨੀ ਕੁ ਮਹਿਸੂਸ ਹੁੰਦੀ ਗਰਮੀ?
ਗਰਮੀ ਤਾਂ ਹੈ ਬਹੁਤ।
ਅੱਛਾ, ਮੌਸਮ ਵਿਭਾਗ ਆਖਦਾ ਕਿ ਆਉਣ ਵਾਲੇ ਦਿਨਾਂ 'ਚ ਗਰਮੀ ਲੱਗੇਗੀ, ਪੂਰਾ ਕੱਪੜਿਆਂ ਨਾਲ ਢੱਕ ਕੇ ਰੱਖਿਆ ਕਰੋ ਆਪਣੇ ਆਪ ਨੂੰ।
ਬਿਲਕੁਲ ਜੀ, ਗਰਮੀ ਬਹੁਤ ਜ਼ਿਆਦਾ ਹੈਗੀ ਇਸ ਵੇਲੇ। ਬਰਸਾਤ ਵੀ ਮਾਨਸੂਨ ਤੇ ਜੁਲਾਈ ਤੇ ਜਾਣਾ ਹੈ, ਇਸਕੇ ਪਹਿਲੇ ਜੁਲਾਈ ਤੇ ਜਾਣਾ ਨਹੀਂ ਹੈ। ਬਹੁਤ ਗਰਮੀ।
ਤੁਹਾਨੂੰ ਲੱਗਦਾ ਨਹੀਂ ਕਿ ਹੀਟ ਵੇਵ ਇਸ ਵਾਰੀ ਜ਼ਿਆਦਾ ਪਈ ਹੈ?
ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਕਿਉਂਕਿ ਜੋ ਹੈ ਰਸਤੇ ਤੇ ਜਾਂਦੇ हैं तो ਸਿਰ ਤੇ ਜੋ ਹੈ ਬਹੁਤ ਭਿਅੰਕਰ ਗਰਮੀ ਹੈ।
ਆਉਣ ਵਾਲੇ ਟਾਈਮ ਦੇ ਵਿੱਚ ਮੌਸਮ ਦੇ ਹਾਲਾਤ ਕੀ ਨੇ?
ਹੀਟ ਵੇਵ ਦਾ ਕੋਈ ਅਲਰਟ ਜਾਰੀ ਕੀਤਾ?
ਜੀ, ਅਸੀਂ ਦੇਖ ਰਹੇ ਹਾਂ ਕਿ ਹੀਟ ਵੇਵ ਕੰਡੀਸ਼ਨਸ ਇੱਕ ਵਾਰ ਫਿਰ ਤੋਂ ਜਿਹੜੀਆਂ ਰੀਜਨ ਦੇ ਵਿੱਚ ਬਣੀਆਂ ਹੋਈਆਂ ਸੀ। ਪਿਛਲੇ ਹਫਤੇ ਵਿੱਚ ਕੁਝ 4-5 ਦਿਨ ਜਿਹੜਾ ਹੀਟ ਵੇਵ ਤੋਂ ਰਾਹਤ ਮਿਲੀ ਸੀ, ਟੈਂਪਰੇਚਰ ਜਿਹੜਾ ਡੇ ਟਾਈਮ ਟੈਂਪਰੇਚਰ ਸਪੈਸ਼ਲੀ 40 ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਆ ਗਿਆ ਸੀ, ਬਟ ਹੁਣ ਫਿਰ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਦੁਬਾਰਾ ਬਣ ਗਈਆਂ ਨੇ। ਪਿਛਲੇ 2-3 ਦਿਨ ਤੋਂ ਫਿਰ ਟੈਂਪਰੇਚਰ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚੱਲ ਰਿਹਾ ਹੈ। ਸੋ ਇਸੇ ਤਰ੍ਹਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 42.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 39 degree centigrade ਸੀ। ਸੋ ਇਹ ਲਗਭਗ 3.4 ਡਿਗਰੀ ਸੈਂਟੀਗ੍ਰੇਡ ਜੋ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 26.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 25.4 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਵੀ ਲਗਭਗ 1.4 ਡਿਗਰੀ ਸੈਂਟੀਗ੍ਰੇਡ ਜੋ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਹੀਟ ਵੇਵ ਕੰਡੀਸ਼ਨਸ ਫਿਲਹਾਲ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਦਿਨ ਔਰ ਰਾਤ ਦਾ ਤਾਪਮਾਨ ਦੋਨੋਂ ਹੀ ਜਿਹੜੇ ਨਾਰਮਲ ਤੋਂ ਉੱਪਰ ਚੱਲ ਰਹੇ ਨੇ, ਸਪੈਸ਼ਲੀ ਡੇ ਟਾਈਮ ਟੈਂਪਰੇਚਰ 42 ਡਿਗਰੀ ਸੈਂਟੀਗ੍ਰੇਡ ਤੋਂ ਵੀ ਉੱਪਰ ਚੱਲ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੀਟ ਵੇਵ ਕੰਡੀਸ਼ਨਸ ਇਸੇ ਤਰ੍ਹਾਂ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਔਰ ਇਹਦੇ ਵਾਸਤੇ ਕੱਲ੍ਹ ਤੱਕ IMD ਵੱਲੋਂ ਔਰੇਂਜ ਅਲਰਟ ਔਰ ਉਹਦੇ ਤੋਂ ਬਾਅਦ 2 ਦਿਨ ਜੋ ਹੈ ਉਹ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਅੱਛਾ, ਇਹ ਹੀਟ ਵੇਵ ਜਿਸ ਤਰ੍ਹਾਂ ਦੇ ਨਾਲ ਇਹ ਟੈਂਪਰੇਚਰ ਵੱਧ ਰਿਹਾ ਹੈ, ਕਾਰਨ ਕੀ ਹੈ? ਔਰ ਦੂਸਰੀ ਗੱਲ, ਕਿਸਾਨਾਂ ਦੇ ਲਈ ਨੁਕਸਾਨ ਹੈ ਕਿ ਫਾਇਦੇਮੰਦ ਹੈ?
ਜੀ, ਇੱਕ ਤਾਂ ਇਸ ਵਾਰੀ ਜਿਵੇਂ ਅਸੀਂ ਪਹਿਲਾਂ ਵੀ ਕਈ ਵਾਰੀ ਡਿਸਕਸ ਕੀਤਾ ਕਿ ਮਈ ਦੇ ਮਹੀਨੇ ਵਿੱਚ ਵੀ ਕੋਈ WD system develop ਨਹੀਂ ਹੋਇਆ, ਬਾਰਿਸ਼ ਨਹੀਂ ਹੋਈ।
ਹੂੰ ਹੂੰ
ਹੁਣ ਵੀ ਹਲੇ ਬੜੀਆਂ ਕਲੀਅਰ ਸਕਾਈ ਕੰਡੀਸ਼ਨਸ ਚੱਲ ਰਹੀਆਂ ਨੇ।
ਹੂੰ
ਸੋ ਜਦੋਂ WD system ਦੀ ਡਿਵੈਲਪਮੈਂਟ ਨਹੀਂ ਹੁੰਦੀ, ਕਲੀਅਰ ਸਕਾਈ ਕੰਡੀਸ਼ਨਸ ਹੁੰਦੀਆਂ ਨੇ, ਤਾਂ ਬੜੀ ਇੰਟੈਂਸ ਹੀਟ ਅਰਥ 'ਤੇ ਰਿਸੀਵ ਹੁੰਦੀ ਆ ਅਤੇ ਉਹਦੇ ਨਾਲ ਜਿਹੜਾ ਟੈਂਪਰੇਚਰ ਰਾਈਜ਼ ਕਰ ਜਾਂਦਾ।
ਹੂੰ ਹੂੰ
ਔਰ ਸੈਕੰਡਲੀ, ਜਿਵੇਂ ਅਸੀਂ ਹਮੇਸ਼ਾ ਡਿਸਕਸ ਕਰਦੇ ਹਾਂ ਕਿ ਜਿਵੇਂ ਜਿਵੇਂ ਗਲੋਬਲ ਵਾਰਮਿੰਗ ਹੋ ਰਹੀ ਹੈ, ਗਰੀਨ ਹਾਊਸ ਗੈਸਸ ਦੀ ਐਮਿਸ਼ਨ ਜ਼ਿਆਦਾ ਵੱਧ ਰਹੀ ਹੈ, ਸੋ ਉਹਦੇ ਕਰਕੇ ਜਿਹੜਾ ਗਰੀਨ ਹਾਊਸ ਇਫੈਕਟ ਹੋਣ ਕਰਕੇ ਜਿਹੜਾ ਕਲਾਈਮੇਟ ਚੇਂਜ ਔਰ ਕਲਾਈਮੇਟ ਵੇਰੀਏਬਿਲਿਟੀ ਬਹੁਤ ਜ਼ਿਆਦਾ ਹੋ ਰਹੀ ਹੈ। ਐਕਸਟਰੀਮ ਵੈਦਰ ਇਵੈਂਟਸ ਉਹਦੇ ਨਾਲ ਵੱਧ ਰਹੀਆਂ ਨੇ, ਚਾਹੇ ਉਹ ਹੀਟ ਵੇਵਸ ਨੇ, ਚਾਹੇ ਕੋਲਡ ਵੇਵਸ ਨੇ, ਡਰਾਊਟਸ ਨੇ, ਫਲੱਡਸ ਨੇ।
ਹੂੰ।
ਸੋ ਇਹ ਸਾਰੀਆਂ ਇਵੈਂਟਸ ਹੀ ਜਿਹੜਾ ਕਲਾਈਮੇਟ ਚੇਂਜ ਹੋਣ ਦੇ ਕਰਕੇ ਵੱਧ ਰਹੀਆਂ ਨੇ ਅਤੇ ਇਹਨੂੰ ਵੀ ਅਸੀਂ ਕਿਤੇ ਨਾ ਕਿਤੇ ਇਹਦੇ ਨਾਲ ਜੋੜ ਸਕਦੇ ਹਾਂ।
ਅੱਛਾ, ਜਿਸ ਤਰ੍ਹਾਂ ਦੇ ਨਾਲ ਇਹ ਹੀਟ ਵੇਵ ਵੱਧ ਰਹੀ ਹੈ, ਮੈਂ ਪਹਿਲੇ ਪਿਛਲੇ ਦਿਨੀ ਤੁਹਾਡੇ ਨਾਲ ਗੱਲ ਕੀਤੀ ਸੀ, ਉਹਦੇ ਨਾਲ ਗਲੇਸ਼ੀਅਰ ਵੀ ਪਿਘਲਦਾ ਨਹੀਂ ਜਲਦੀ।
ਜੀ।
ਇਹ ਮੌਨਸੂਨ ਜਿਹੜਾ ਹੈ, ਉਹ ਜਲਦੀ ਦਸਤਕ ਇਸ ਦੇ ਨਾਲ ਹੋ ਸਕਦੀ ਹੈ ਕਿ ਮੌਨਸੂਨ ਜਲਦੀ ਆ ਸਕਦਾ ਜਿਸ ਤਰ੍ਹਾਂ ਹੀਟ ਵੇਵ ਵੱਧ ਰਹੀ ਹੈ? ਬਰਸਾਤ ਦੇ ਆਸਾਰ ਹੈਗੇ ਨੇ?
ਯੂਜੂਅਲੀ ਇਹ ਹੁੰਦਾ ਜੀ ਕਿ ਜਦੋਂ ਨਾਰਥ ਵੈਸਟ ਇੰਡੀਆ ਦੇ ਉੱਪਰ ਇੰਟੈਂਸ ਹੀਟ ਕੰਡੀਸ਼ਨਸ April ਤੋਂ ਜੂਨ ਦੇ ਵਿੱਚ ਬਣਦੀਆਂ ਨੇ, ਤਾਂ ਉਹ ਮੌਨਸੂਨ ਲਈ ਬੜੀਆਂ ਫੇਵਰੇਬਲ ਹੁੰਦੀਆਂ ਨੇ, ਕਿਉਂਕਿ ਮੌਨਸੂਨ ਟਰਫ ਦੀ ਜਿਹੜੀ ਡਿਵੈਲਪਮੈਂਟ ਹੋਣੀ ਹੁੰਦੀ ਹੈ ਨਾਰਥ ਵੈਸਟ ਇੰਡੀਆ ਦੇ ਉੱਪਰ, ਉਹ ਕਾਫੀ ਅੱਛੀ ਹੋ ਜਾਂਦੀ ਹੈ ਟੈਂਪਰੇਚਰ ਜ਼ਿਆਦਾ ਹੋਣ ਨਾਲ।
ਹੂੰ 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 ਹੂੰ
ਸੋ ਬਿਲਕੁਲ ਇਹ ਫੇਵਰੇਬਲ ਹੋ ਸਕਦੀਆਂ ਨੇ ਔਰ ਜੇ ਅਸੀਂ ਮੌਨਸੂਨ ਦੀ ਪ੍ਰੋਗਰੈਸ ਦੇਖੀਏ ਪਿੱਛੋਂ, ਤਾਂ ਉਹ ਨੋਰਮਲ ਡੇਟਸ 'ਤੇ ਪ੍ਰੋਗਰੈਸ ਹੋ ਰਹੀ ਹੈ ਮੌਨਸੂਨ ਦੀ ਔਰ ਐਕਸਪੈਕਟਡ ਹੈ ਕਿ ਨੋਰਮਲ ਟਾਈਮ 'ਤੇ ਮੌਨਸੂਨ ਇੱਥੇ ਵੀ ਦਸਤਕ ਦੇ ਸਕਦਾ ਹੈ।
ਹੂੰ। ਅੱਛਾ, ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ ਜਦੋਂ ਠੰਡ ਪੈਂਦੀ ਹੈ, ਧੁੰਦ ਹੁੰਦੀ ਹੈ, ਉਦੋਂ ਵੀ ਮੌਸਮ ਵਿਭਾਗ ਆਖਦਾ ਕਿ ਸੜਕਾਂ ਦੇ ਉੱਤੇ ਜ਼ਿਆਦਾ ਫੋਗ ਹੈ, ਡਰਾਈਵਿੰਗ ਨਾ ਕਰੋ।
ਜੀ।
ਹੁਣ ਗਰਮੀ ਦਾ ਮੌਸਮ ਹੈ, ਹੁਣ ਹੀਟ ਵੇਵ ਆ ਰਹੀ ਹੈ, ਪੈ ਰਹੀ ਹੈ, ਲੋਕ ਇਨਸਾਨੀ ਜ਼ਿੰਦਗੀ ਵਾਸਤੇ ਕਿੰਨੀ ਕੁ ਇਹ ਖਤਰਨਾਕ ਹੈ?
ਬਿਲਕੁਲ ਜੀ, ਕਿਉਂਕਿ ਹੀਟ ਸਟ੍ਰੈਸ ਦਾ ਸਿਹਤ ਦੇ ਬੜੇ ਨੁਕਸਾਨ ਹੋ ਸਕਦੇ ਨੇ। ਸੋ ਅਸੀਂ ਹਮੇਸ਼ਾ ਪਿਛਲੇ ਦਿਨਾਂ 'ਚ ਵੀ ਜਿਹੜਾ ਜਦੋਂ ਹੀਟ ਵੇਵ ਕਾਫੀ ਕੰਟੀਨਿਊ ਕੀਤੀ ਹੈ, ਤਾਂ ਸਾਰਿਆਂ ਨੂੰ ਅਸੀਂ ਇਹੀ ਸਲਾਹ ਦਿੰਦੇ ਰਹੇ ਹਾਂ ਕਿ 11 ਤੋਂ 4 ਵਜੇ ਦੇ ਵਿੱਚ ਜਿਹੜਾ ਟਾਈਮ ਹੈਗਾ, ਉਦੋਂ ਹੀਟ ਵੇਵ ਬੜੀ ਇੰਟੈਂਸ ਜਿਹੜੀਆਂ ਕੰਡੀਸ਼ਨਸ ਹੁੰਦੀਆਂ ਨੇ। ਸੋ ਉਦੋਂ ਡਾਇਰੈਕਟ ਐਕਸਪੋਜ਼ਰ ਸਾਰਿਆਂ ਨੂੰ ਅਵੋਇਡ ਕਰਨਾ ਚਾਹੀਦਾ। ਜਿੰਨਾ ਹੋ ਸਕੇ ਘਰਾਂ ਤੋਂ ਬਾਹਰ ਨਾ ਨਿਕਲੋ, ਉਦੋਂ ਹੀ ਬਾਹਰ ਜਾਓ ਜਦੋਂ ਬਹੁਤ ਜ਼ਰੂਰੀ ਹੋਵੇ, ਔਰ ਜਦੋਂ ਬਾਹਰ ਜਾਣਾ ਵੀ ਹੈ ਤਾਂ ਆਪਦਾ ਸਿਰ ਔਰ ਬਾਕੀ ਸਾਰੇ ਬਾਡੀ ਪਾਰਟਸ ਕਵਰਡ ਰੱਖੋ, ਔਰ ਇਹਦੇ ਤੋਂ ਬਿਨਾਂ ਹੈਲਦੀ ਡਾਈਟ ਲਓ ਔਰ ਲਿਕੁਇਡਸ ਵੱਧ ਤੋਂ ਵੱਧ ਲਓ ਔਰ ਬਾਡੀ ਨੂੰ ਹਾਈਡਰੇਟਿਡ ਰੱਖੋ ਤਾਂ ਕਿ ਸਿਹਤ ਨੂੰ ਕੋਈ ਹੀਟ ਸਟ੍ਰੈਸ ਦਾ ਨੁਕਸਾਨ ਨਾ ਹੋ ਸਕੇ।
ਟਾਵਾਂ ਟਾਵਾਂ ਜਿਹੜੀਆਂ ਗੱਡੀਆਂ ਨੇ, ਟੂ ਵੀਲਰ ਹੈ, ਲੋਕ ਸੜਕਾਂ ਦੇ ਉੱਤੇ ਚਾਹੇ ਸਫ਼ਰ ਕਰ ਰਹੇ ਨੇ, ਲੋਕ ਮੂੰਹ ਢੱਕ ਕੇ ਆਪਣਾ ਪੂਰੀ ਤਰ੍ਹਾਂ ਬਚਾਅ ਕਰ ਰਹੇ ਨੇ ਗਰਮੀ ਦਾ। ਕੈਮਰਾਮੈਨ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.